ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਪੰਨੂ ਡੇਅਰੀ ਫਾਰਮ ਤੇ ਅਮਰਤਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਬੱਚੇ ਵਾਲੀਆਂ, ਇੱਕ ਆ ਤੋਕੜ ਗੱਭਣ ਚੈੱਕ ਪਾਸ ਤੇ ਆ, ਦੋ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਹੜਾ ਬਾਈ ਬਾਬੇ ਪਾਲਾ ਹਰੀ ਬੜੀ ਕਿਰਪਾ ਸਤਿਗੁਰ ਦੀ।
ਮੁੱਕ ਗਈਆਂ ਛੁੱਟੀਆਂ?
ਹਾਂਜੀ, ਮੋਗਿਆਂ ਮੋਗਿਆਂ ਭਾਜੀ।
ਠੀਕ ਹੈ, ਹੁਣ ਦੁਕਾਨ ਬਦਲਤੀ ਫਿਰ।
ਹਾਂਜੀ ਹਾਂਜੀ, ਹੁਣ ਦੁਕਾਨ ਭਾਜੀ ਉਤਾਰੀ ਲੈਣ ਦੀ, ਬਾਪੂ ਦਾ ਜੀ ਨਹੀਂ ਲੱਗਦਾ ਇਕੱਲੇ ਦਾ, ਤੇ ਕਹਿੰਦਾ ਘਰ ਆ ਜਾ।
ਅੱਛਾ,
ਮੈਂ ਕਿਹਾ ਚਲੋ ਕੋਈ ਗੱਲ ਨਹੀਂ ਡੈਡੀ, ਆ ਜਾਂਦੇ ਆ।
ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਚਲੋ, ਤੇ ਨਾਮ ਦੱਸ ਦੋ ਫਿਰ ਇੱਕ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਅੱਛਾ,
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ ਜੇ ਦੋ ਕਿਲੋਮੀਟਰ, ਰਈਆ ਚਾਰ, ਬਿਆਸ ਸੱਤ, ਮੇਨ ਰੋਡ ਤੋਂ ਇੱਕ ਕਿਲੋਮੀਟਰ, ਸਰਕਾਰੀ ਸਕੂਲ ਲਾਗੇ ਠੇਕੇ ਲਾਗੇ ਦੋ ਨੰਬਰ ਆਪਣੀ ਗਲੀ ਜੀ।
ਠੀਕ ਹੈ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਹਾਂਜੀ, ਫੋਨ ਨੰਬਰ ਆਪਣਾ ਇਕਾਸੀ ਦੋ ਚੁਹੱਤਰ ਅਠਾਰਾਂ ਛੇ ਪੰਦਰਾਂ, ਇੱਥੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ,
ਤੇ ਜਿਹੜਾ ਉੱਥੇ ਵੀ ਅੱਡਾ ਹੁਣ ਬੰਦ ਕਰਦਾ ਕਿ ਉੱਥੇ ਵੀ ਚੱਲਦਾ ਰਹੂਗਾ?
ਨਹੀਂ ਚੱਲਦਾ ਚੱਲਦਾ ਭਾਈ, ਇਹ ਮਾਸੜ ਵਿਆਹ ਝੋਨਾ ਝਾਨਾ ਲਾਉਣਾ।
ਅੱਛਾ ਅੱਛਾ, ਵਿੱਚ ਕਦੀ ਉੱਥੇ ਤੇ ਕਦੀ ਇੱਥੇ।
ਹਾਂਜੀ, ਪਾਊਗਾ ਮਾਸੜ ਜੀ, ਕੋਈ ਗੱਲ ਨਹੀਂ, ਜਿੱਦਣ ਜੀ ਕੀਤਾ ਫੇਰ ਆਪਾਂ ਉੱਧਰ ਚੱਲ ਜਾਂਗੇ, ਉੱਥੇ ਕਿਹੜੀ ਗੱਲ ਹੈ। ਕਦੀ ਇੱਥੇ ਸਾਰੇ ਅੱਡੇ ਰੱਖਣੇ ਪੈਂਦੇ ਆ।
ਠੀਕ ਆ, ਚਲੋ ਫਿਰ।
ਹਾਂਜੀ ਹਾਂਜੀ, ਵੀਰ ਭਰਾ ਇਤਰਾਜ਼ ਕਰਦੇ, ਇਥੋਂ ਲਾਗੋਂ ਬੰਨੇ ਬੜੇ ਜਾਣਦੇ, ਕਹਿੰਦੇ ਤੂੰ ਦੂਰ ਚਲੇ ਗਿਆ। ਮੈਂ ਕਿਹਾ ਕੋਈ ਨਹੀਂ, ਆਪਾਂ ਲੱਗ ਆਏ ਨੇ ਫੇਰ, ਇਹ ਕਿਹੜੀ ਗੱਲ ਆ।
ਠੀਕ ਆ, ਠੀਕ, ਚਲੋ ਫਿਰ ਇਹ ਤੋਂ ਸ਼ੁਰੂਆਤ ਕਰ ਲਈਏ ਪਹਿਲੇ ਨੰਬਰ ਵਾਲੀ ਤੋਂ ਹੀ।
ਹਾਂਜੀ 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 ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਇਹਨਾਂ ਸੂਈ ਨੂੰ?
ਇਹਨਾਂ ਵੀ ਭਾਜੀ ਵੀਹ ਪੰਜੀ ਦਿਨ ਹੋ ਗਏ ਸੂਈ ਨੂੰ।
ਤੇ ਮਗਰ ਇਹਦੇ ਵੱਛੀ, ਵੱਛੀ ਬੜੀ ਕਮਾਲ ਦੀ ਹੈ ਨਾ ਇਹਦੇ ਮਗਰ।
ਇਹਦੇ ਵੱਛੀ ਬਹੁਤ ਕਮਾਲ ਦੀ ਹਰਪੀ ਭਾਜੀ, ਵੇਖੋ ਇੱਧਰ ਸਾਂਭੀ ਆ ਜੇ ਵੀਰ ਭਰਾ ਨੇ ਦੁੱਧ ਛੱਡਿਆ ਵਾ।
ਵੱਛੀ ਸਾਂਭੀ ਬੜੀ ਆ, ਵੱਛੀ ਹੈ ਵੀ ਚੰਗੇ ਟੀਕੇ ਦੀ ਆ ਤੇ
ਵੀਹਾਂ ਪੰਜੀਆਂ ਦਿਨਾਂ ਦੀ ਅੱਜ ਵੇਖਣ ਨੂੰ ਮਹੀਨੇ ਦੀ ਆਪਦੀ ਆ।
ਤੇ ਵੱਛੀ ਵੀ ਸਾਂਭੀ ਚੰਗੀ ਆ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਇਹਦੇ ਮਗਰ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਜੇ ਇਹਦੇ ਕੋਲ?
ਦੁੱਧ ਹਰਪੀ ਭਾਜੀ ਜਿਹੜਾ ਮਿਣ ਦੇਣਾ ਤੇਰਾਂ ਲੀਟਰ ਲੀਟਰ ਨਾਲ, ਕਹਿਣ ਨੂੰ ਭਾਵੇਂ ਪੰਦਰਾਂ ਲੀਟਰ ਭਾਜੀ ਕਹੀਏ, ਗਰਮੀ ਗੁਰਮੀ ਆ ਤੁਹਾਨੂੰ ਪਤਾ ਵਾ।
ਅੱਛਾ,
ਇੱਧਰ ਵੇਖੋ ਫਿਰ ਠੰਡੀ ਤੇ ਸੀਲ, ਐਦਾਂ ਹੀ ਬਹਿ ਜਾਓ ਗਾਂ ਥੱਲੇ, ਕੋਈ ਗੱਲ ਹੀ ਨਹੀਂ।
ਠੀਕ ਆ,
ਇੱਧਰੋਂ ਭਾਜੀ ਵਿਖਾ ਲਓ ਨਾੜਾਂ ਨੂੜਾਂ ਗਾਂ ਦੀਆਂ।
ਠੀਕ ਆ।
ਹਾਂਜੀ,
ਆ ਥਣ ਵੀ ਦੇਖ ਸਕਦੇ, ਤੋਰੋ ਹਾਂ ਫਿਰ ਇੱਕ ਵਾਰੀ ਨਾ
ਲਓ ਵੀਰ ਜੀ,
ਲੈ ਜਾਓ ਉੱਧਰ। ਦੁੱਧ ਜਿਹੜਾ ਤੇਰਾਂ ਲੀਟਰ ਇਹਦੇ ਕੋਲ ਤਿਆਰ ਦੱਸਦੇ ਆ, ਬਾਕੀ ਤੁਸੀਂ ਆਪਣੀ ਚਵਾਈ ਕਰਕੇ ਖੜਨੀ ਆ।
ਠੰਡੀ ਠੰਡੀ ਬੜੀ ਵੱਡੇ ਭਾਜੀ, ਆਹ ਵੇਖੋ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਥੱਲੇ ਬਹਿ ਜੇ। ਆਹ ਵੇਖ ਲਓ,
ਲੈ ਜਾਓ ਫਿਰ।
ਆਇਆ ਪੁੱਤ ਓਏ। ਵੱਡੀ ਆ ਭਾਜੀ ਗਾਂ ਵੀ।
ਉਸ ਤਰ੍ਹਾਂ ਵੀ ਕੱਦ ਕਾਠ ਵੀ ਚਲੋ ਚੰਗਾ ਵਾ। ਆ ਜਾਓ, ਲੈ ਆਓ।
ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ?
ਮੁੱਲ ਜਾਇਜ਼ ਹੈ ਵੀ ਭਾਜੀ, ਪੰਤਾਲੀ ਹਜ਼ਾਰ ਰੁਪਈਆ ਲੈਣ ਦੇਣ ਵਾਲੀ ਗੱਲ, ਜਿੰਨਾ ਮਾਣ ਕਹੋਗੇ ਕਰ ਦਾਂਗੇ।
ਤਿੰਨ ਹਜ਼ਾਰ ਹੀ ਕਰੀਏ ਫਿਰ, ਤਿੰਨ ਹੀ ਕਰੀਏ।
ਹਾਂਜੀ, ਪੂਰੀ ਚਾਲੀ ਚਾਲੀ ਹਜ਼ਾਰ ਦੀ ਗੰਦ ਦਾਂਗੇ।
ਅੱਛਾ, ਪੂਰੇ ਚਾਲੀ ਦੀ।
ਵੀਰ ਭਰਾ ਫੋਨ ਲਾਵੇ, ਮੁੱਕਦੀ ਨਹੀਂ ਆ। ਵਾਹਵਾ ਦਿਨਾਂ ਬਾਅਦ, ਮਹੀਨੇ ਬਾਅਦ ਹੀ ਪਿੰਡੋਂ ਵੀਡੀਓ ਪੈਣ ਲੱਗੀ ਆ, ਕੋਈ ਵੀਰ ਭਰਾ ਕਹੇ ਨਾ ਕਵੇ, ਖੁੱਲਾ ਹੀ ਮਾਣ ਤਾਣ ਕਰਾਂਗੇ।
ਅੱਛਾ, ਪੂਰਾ ਖੁੱਲਾ ਮਾਨਤਾ ਕੋ
ਖੁੱਲਾ ਖੁੱਲਾ ਹੀ, ਇਹ ਨਹੀਂ ਬਾ ਚਾਲੀ ਦੇ ਸੌਂ ਵਾਲੀ, ਖੁੱਲਾ ਹੀ ਮਾਣ ਤਾਣ ਕਰਾਂਗੇ, ਖੁੱਲਾ ਹੀ ਖੁੱਲਾ ਹੀ ਭਾਜੀ।
ਮਾਨਤਾ ਨਾਲ ਪੂਰਾ ਫੁੱਲ ਹੋਊਗਾ।
ਜਿਹੜਾ ਵੀਰ ਭਰਾ ਗਾਂ ਲੈ ਜੂ, ਹੁਣ ਤੋਂ ਸੋਲਾਂ ਸਤਾਰਾਂ ਕਿਲੋ ਜਾਊਗਾ, ਪਰ ਇੱਕ ਨਹੀਂ ਦੋ ਖੜੂਗਾ। ਵੱਛੀ ਦਾ ਵੇਖੋ ਕਿੱਡੀ ਸੋਹਣੀ ਆ, ਮਗਰ ਕੀ ਚੀਜ਼ ਆ।
ਹਾਂਜੀ ਹਾਂਜੀ।
ਹਾਂਜੀ,
ਤੇ ਆ ਜਿਹੜੀ ਹੁਣ ਹੈਗੀ ਗਾਂ ਦੂਸਰੇ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਪਹਿਲੇ ਨੇ ਵੱਛੀ, ਇਹਨੂੰ ਵੀਰ ਜੀ ਵੀਹ ਦਿਨ ਹੋ ਗਏ ਵੈੜ ਨੂੰ। ਆ ਸਾਹਮਣੇ ਬੱਚਾ ਵੀ ਭਾਜੀ।
ਆ ਆ ਬੱਚਾ ਜਿਹਦਾ ਜਿਹੜਾ।
ਹਾਂਜੀ,
ਠੀਕ ਹੈ,
ਥੋੜਾ ਭਾਜੀ ਵੱਛੀ ਨਿੱਗਰ ਨੂੰ ਮਾਸਾ ਲੇਵਾ ਰੱਖਦੇ ਹੋਊਗੀ। ਦੁੱਧ ਹੋਊਗਾ ਗਿਆਰਾਂ ਬਾਰਾਂ ਕਿਲੋ ਪੱਕਾ ਜਿਹੜਾ ਤਿਆਰ ਵਾ, ਤੇ ਗਿਆਰਾਂ ਕਿਲੋ ਦੀ ਗਰੰਟੀ ਦਵਾਂਗੇ ਹਰਪੀ ਭਾਜੀ।
ਪੱਕਾ ਦੁੱਧ ਹੈਗਾ। ਠੀਕ, ਚਲੋ ਖੋਲੋ ਹਾਂ ਫਿਰ।
ਇੱਧਰ ਵੇਖੋ ਫਿਰ, ਇੱਧਰੋਂ ਦੀ ਇੱਧਰੋਂ ਦੀ ਬਹਿ ਜੀ।
ਠੀਕ ਆ,
ਹਾਂਜੀ, ਗਿਆਰਾਂ ਕਿਲੋ ਸਾਡੇ ਘਰ ਤੋਂ ਵੀ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਆ ਵੇਖੋ ਭਾਜੀ, ਚੌਗੀ ਅਜੇ ਹੋਈ, ਛੇ ਦੇ ਦੰਦ ਵੱਛੀ ਤੋੜ ਗਈ ਜੀ।
ਠੀਕ ਆ।
ਆ ਵੇਖ ਲਓ,
ਆ ਦੇਖ ਸਕਦੇ ਚਾਰ ਦੰਦ ਆ ਜਿਹੜੀ ਇਹ ਤੋਰਦਾ ਫਿਰ।
ਚਾਰ ਦੰਦ ਹੋਈ ਅਜੇ ਪੂਰੀ। ਬੜੀ ਵੱਡੀ ਵੱਛੀ ਆ ਭਾਜੀ, ਕੱਦ ਕਾਠ ਵਾਲੀ ਆ, ਕੋਈ ਵੀਰ ਭਰਾ ਸਾਂਭ ਲੂਗਾ ਨਾ। ਆ ਵੇਖ ਲਓ ਵੀਰ ਜੀ, ਹਜੇ ਛਿੱਗੀ ਨਹੀਂ ਜਵਾਨ ਹੋਈ ਤੇ ਮੇਰੇ ਕਿੱਥੇ ਆਉਂਦੀ, ਪੂਰੀ ਮੋਢੇ ਤੇ ਆਉਂਦੀ ਵੱਛੀ।
ਹਾਂਜੀ
ਆ ਵੇਖ ਲਓ।
ਹਾਂਜੀ ਹਾਂਜੀ। ਕੱਦ ਕਾਠ ਤੇ ਚਲੋ ਚੰਗਾ ਵਾ, ਤੇ ਆ ਵੀ ਠੰਡੀ ਧੀਰੀ ਸ਼ਾਂਤ ਜੀ ਆ।
ਹਾਂਜੀ, ਬਹੁਤ ਜ਼ਿਆਦੀ ਵੀਰ ਜੀ।
ਬਾਕੀ ਥਣ ਤੇ ਦੇਖ ਸਕਦੇ, ਥਣ ਵੀ ਪ੍ਰੋਪਰ ਹੱਥ ਚ ਆਉਣ ਵਾਲੇ ਆ ਜਿਹੜੇ।
ਇੱਧਰ ਵੇਖੋ ਹਰਪ੍ਰੀਤ ਭਾਜੀ, ਪੂਰੇ ਕੇਲੇ ਛੱਲੀਆਂ ਹੀ ਆ, ਗਾੜ ਨਾਲ ਗਾੜ ਬਰਾਬਰ ਤੇ ਪਛਾੜ ਨਾਲ ਪਛਾੜ ਬਰਾਬਰ ਹੋਊਗੀ।
ਠੀਕ, ਚਲੋ ਲੈ ਜਾ ਫਿਰ, ਆ ਜਾ ਲੈ ਜਾ। ਤੇ ਇਹਦਾ ਮੁੱਲ ਫਿਰ
ਮੁੱਲ ਛੋੜਾ ਵੀ ਬਈ ਬਤਾਲੀ ਹਜ਼ਾਰ ਰੁਪਈਆ।
ਬਤਾਲੀ ਹਜ਼ਾਰ ਆ।
ਹਾਂਜੀ, ਜਿੰਨਾ ਮਾਣ ਕਹੋਗੇ ਕਰ ਦਾਂਗੇ,
ਚਾਲੀ ਤੋਂ ਅੰਦਰ ਕਰੀਏ ਇਹਨੂੰ, ਪੂਰੇ ਅਠੱਤੀ ਦੀ, ਅਠੱਤੀ ਦੀ।
ਜਿੱਦਾਂ ਕਹਿ ਦੋਗੇ ਵੱਡੇ ਭਾਜੀ। ਹਾਂਜੀ, ਸੈਂਤੀ।
ਅੱਛਾ, ਚਲੋ ਉਹ 'ਚੋਂ ਵੀ ਖੁੱਲਾ ਮਾਨਤਾਨ।
ਹੋਰ ਦੱਸੋ ਵੱਡੇ ਭਾਜੀ, ਸੈਂਤੀ ਹਜ਼ਾਰ ਦੀ ਮਾਣ ਤਾਣ ਹੋਰ ਕਰ ਦਾਂਗੇ। ਵੀਰ ਭਰਾ ਫੋਨ ਲਾਵੇ, ਛੋੜ ਚੱਪਾ ਖੁੱਲੀਆਂ ਲਊਗਾ, ਖੁੱਲਾ ਮਾਣ ਤਾਣ ਕਰਾਂਗੇ, ਜੋੜਾ ਲਊਗਾ ਭਾਜੀ ਕੋਈ।
ਠੀਕ ਆ।
ਹਾਂਜੀ, ਇਹ ਵੀਰ ਜੀ ਤੋਕੜ ਗੱਬਣ ਜੇ ਵੈੜ, ਇਹਨੂੰ ਵੀਰ ਜੀ ਪੰਜਵਾਂ ਮਹੀਨਾ ਲੱਗ ਜਾਣਾ, ਝੂਠ ਨਹੀਂ ਮਾਰਨਾ, ਤੇਰਾਂ ਤਰੀਕ ਨੂੰ ਪਰਸੋਂ ਪੂਰੇ ਚੌਂ ਦੇ ਚੈੱਕ ਪਾਸ ਆ।
ਤੇ ਆ ਤੋਕੜ ਗੱਬਨ ਚੱਕ ਕਿੰਨੇ ਚਿਰ ਦੀ ਚੱਕ ਪਾਸ? ਚੋਂ ਚੋਂ ਦੇ ਚੱਕ ਪਾਸ ਆ।
ਕੋਈ ਵੀ ਡਾਕਟਰ ਲੈ ਆਵੇ ਆਪਣਾ, ਜਿੱਦਾਂ ਮਰਜ਼ੀ ਤਸੱਲੀ ਕਰਾ ਕੇ ਸਾਡੇ ਘਰੋਂ ਚੈੱਕ ਕਰਾ ਕੇ ਵੀ ਭਾਜੀ ਖੜੇ।
ਅੱਛਾ,
ਠੰਡੀ ਸੀਲ।
ਦੁੱਧ ਕਿੰਨਾ?
ਇੱਧਰ ਵੇਖੋ ਹਰਪੀ ਭਾਜੀ, ਦੁੱਧ ਜਿਹੜਾ ਵੀਰ ਜੀ ਛੇ ਕਿਲੋ ਪੱਕਾ ਲੀਟਰ ਨਾਲ ਮਿਣ ਕੇ ਦੇਣਾ ਵਾ।
ਅੱਛਾ, ਤੋਰੋ ਫਿਰ ਇਹਨੂੰ।
ਹਾਂਜੀ, ਇੱਧਰ ਵੇਖੋ ਭਾਜੀ, ਫਰਿੱਜ ਹੀ ਆ ਤੇ ਗਾਲਾ ਥੋੜਾ ਵਾ, ਆ ਲਓ, ਏਦਾਂ ਹੀ ਬਹਿ ਜਾਣਾ।
ਠੀਕ ਆ।
ਹਾਂਜੀ, ਵੱਡੀ ਆ ਭਾਜੀ ਵੱਛੀ ਇਹ ਵੀ
ਕੱਦ ਕਾਠ ਜਿਹੜਾ ਇਹਦਾ ਵੀ ਪੂਰਾ ਜਵਾਨ ਆ।
ਚੰਗੀ ਵੱਡੀ ਆ ਵੀਰ ਜੀ, ਦੁੱਧ ਵੀਹ ਕਿਲੋ ਪਾਊਗੀ ਵੱਛੀ ਸੂਗੇ।
ਠੀਕ ਆ।
ਹਾਂਜੀ, ਜਰਸੀ ਚ ਆਉਂਦੀ ਆ ਵੀ ਭਾਜੀ।
ਠੰਡੀ ਠੁੰਡੀ ਬੜੀ ਆ ਵੱਡੇ ਭਾਜੀ ਇਹ ਵੀ,
ਅੱਜ ਲੈ ਆਓ। ਬਾਕੀ ਜਿੱਦਣ ਇਹ ਤਿਆਰ ਹੋਈ, ਚੰਗੀ ਤਿਆਰ ਹੋਣੀ ਆ। ਚਾਰ ਮਹੀਨਿਆਂ ਦੀ ਚੈੱਕ ਪਾਸ ਆ ਜਨ।
ਬੜੀ ਵੱਡੀ ਵੱਛੀ ਵੀਰ, ਬੇਲ ਬੂਲ ਬੜੀ ਹਰਪੀ ਭਾਜੀ। ਇੱਧਰ ਵੇਖੋ, ਚਵਾਈ ਬੜੀ ਚੰਗੀ, ਫਿਰ ਇੱਕ ਨੰਬਰ ਹੋਊਗੀ ਚਵਾ ਪਸਮਾ, ਕੋਈ ਭੂਰ ਛੱਟਾ ਹੋਵੇ।
ਸਿਆਲਾਂ ਜਿੰਨੇ ਸੂਣਾ ਵਾ ਜਾ ਕੇ। ਠੀਕ ਆ ਜੀ।
ਹਾਂਜੀ,
ਤੇ ਇਹਦਾ ਫਿਰ ਮੁੱਲ?
ਮੁੱਲ ਵੇਖੋ ਵੀਰ ਜੀ, ਜਦੋਂ ਦੀ ਵੱਛੀ ਸੁੰਦੀ ਸੀਜ਼ਨ 'ਚ ਵੱਛੀ ਦੇ ਪਝੱਤਰ ਹਜ਼ਾਰ ਦੀ, ਪਰ ਆਪਾਂ ਆਜ਼ਾਦੀ ਦੀ ਦੇ ਦਈਏ ਪੈਂਤੀ ਦੇ ਦਈਏ,
ਹਾਂਜੀ। ਕਿੰਨੇ ਦੀ? ਪੈਂਤੀ ਚੋਂ ਕਰੀਏ ਮਾਣ।
ਜਿੰਨਾ ਕਹਿ ਦੋਗੇ ਪੂਰੇ ਤੀਹ ਦੀ, ਤੀਹ ਹਜ਼ਾਰ ਦੀ ਵੱਛੀ ਦੇ ਦਾਂਗੇ ਹਰਪੀ ਭਾਜੀ।
ਬੱਤੀ ਦੀ। ਅੱਛਾ, ਤੀਹ ਦੀ। ਚਲੋ ਮਾਨ ਤਾਂ ਉੱਚੋਂ।
ਮਾਨਤਾਨ ਛੋੜ ਛੱਪਾ ਹੋਰ ਕਰ ਦਾਂਗੇ ਵੀਰ ਜੀ, ਮੋੜਨਾ ਨਹੀਂ ਕਿ ਵੀਰ ਭਰਾ ਕੋ ਡਾਕਟਰ ਆਪਣਾ ਲੈ ਆਵੇ, ਤਸੱਲੀ ਕਰਾ ਕੇ ਚੈੱਕ ਕਰਾ ਕੇ ਖੜੇ ਵੀਰ ਕੋਈ।
ਠੀਕ ਆ।
ਹਾਂਜੀ, ਇਹ ਵੀਰ ਜੀ ਗਾਂ ਇੱਕ ਮਹੀਨੇ ਦੀ ਸੂਈ ਹਰਪੀ ਭਾਜੀ, ਬੱਚਾ ਮਰ ਗਿਆ ਜੀ, ਬੱਚਾ ਮਰ ਗਿਆ।
ਤੇ ਆ ਜਿਹੜੀ ਜੇ? ਅੱਛਾ, ਬੱਚਾ ਨਹੀਂ ਹੈਗਾ।
ਦੁੱਧ ਗਾਂ ਕੋ ਦਸ ਕਿਲੋ ਦਾ ਗਰੰਟੀ ਨੌ ਕਿਲੋ ਦਵਾਂਗੇ ਹਰਪੀ ਭਾਜੀ। ਪਹਿਲਾਂ ਗੱਲ ਦੱਸ ਕੇ ਦੇਣੀ, ਆ ਜਿਹੜਾ ਗਾੜਲਾ ਥਣ ਨਾ ਗਾਂ ਦਾ, ਇਹ ਚ ਦਸਾਂ ਬਾਰਾਂ ਧਾਰਾਂ ਦਾ ਫਰਕ ਜੀ।
ਹਾਂਜੀ। ਠੀਕ ਆ।
ਆ ਜਿਹੜਾ ਪਹਿਲੇ ਨੰਬਰ ਵਾਲਾ, ਆ ਜਿਹੜਾ ਇਹ ਨਾ ਕੋਈ ਵੀ ਕਵੇ, ਆ ਜਿਹੜਾ ਵੇਖਣ ਨੂੰ ਭਾਜੀ ਲੱਗਦਾ ਨਹੀਂ, ਜੇ ਇਹਨੂੰ ਮਾਸਾ ਚੋਲੀਏ ਦੂਜਾ ਮਤਲਬ ਇਹਨੂੰ ਮਾੜਾ ਖਿੱਚ ਕੇ ਚੋ ਦਈਏ ਫਿਰ ਲੱਗਦਾ ਨਹੀਂ, ਪਰ ਆਪਾਂ ਝੂਠ ਮਾਰ ਕੇ ਨਹੀਂ ਦੇਣੀ, ਜਿਹੜੀ ਗੱਲ ਦੁਕਾਨਦਾਰੀ ਨੇ ਆਪਣੀ ਖਰਾਬ ਕਰਨੀ।
ਤੋਰ ਦੋ ਫਿਰ ਇਹਨੂੰ। ਅੱਛਾ। ਆ ਚਲੋ, ਜਿਹੜੀ ਗੱਲ ਹੈਗੀ ਦੱਸ।
ਹਾਂਜੀ, ਸੱਚਾਈ ਦੱਸ ਕੇ ਦੇਣੀ ਆ ਵੱਡੇ ਭਾਜੀ।
ਹਾਂਜੀ, ਤੋਰੋ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਕੋਈ ਲੀਟਰ ਨਾ ਵੀਰ ਜੀ ਭਾਵੇਂ ਕੱਲਾ ਕੱਲਾ ਕੋਈ ਭਰਾ ਥਣ ਚੋਲੇ, ਪੰਦਰਾਂ ਧਾਰਾਂ ਤੋਂ ਵੱਧ ਫਰਕ ਹੋਵੇ ਤੇ ਗਾਂ ਸਾਡੇ ਘਰ ਰਹਿਣ ਦੇ।
ਬੰਦ ਹੋਵੇ ਜੀ ਇਹਨੂੰ।
ਠੰਡੀ ਠੁੰਡੀ ਬਹੁਤ ਆ ਵੀ ਭਾਜੀ, ਸਾਰਾ ਹੀ ਮਾਲ ਕਰਮ ਵਾਲਾ ਵੀ ਭਾਜੀ।
ਠੀਕ ਆ।
ਆ ਵੇਖ ਲਓ, ਇਹ ਨਾ ਕੋਈ ਵੀਰ ਭਰਾ ਕਵੇ। ਹੜ
ਤੇ ਮੁੱਲ ਫਿਰ ਇਹਦਾ?
ਮੁੱਲ ਵੇਖੋ ਭਾਜੀ, ਜੇ ਤੇ ਬੱਚਾ ਹੁੰਦਾ ਫਿਰ ਤੇ ਗਾਂ ਤੀਹ ਬੱਤੀ ਹਜ਼ਾਰ ਦੀ, ਹੁਣ ਤੇ ਲੇਸ ਲੱਗਣੀ ਆ ਵੀ ਭਾਜੀ।
ਹਾਂਜੀ। ਹਾਂਜੀ।
ਦੇ ਦਈਏ ਪੰਜੀ ਦੀ,
ਪੰਜੀ ਚੋਂ ਕਰੀਏ ਮਾਨਤਾ ਨਾ।
ਜਿੰਨਾ ਕਹਿ ਦੋਗੇ ਪੂਰੇ ਵੀਹ ਵੀਹ ਹਜ਼ਾਰ ਦੀ ਦੇ ਦਾਂਗੇ।
ਬਾਈ ਦੀ। ਅੱਛਾ, ਵੀਹ ਦੀ।
ਹੋਰ ਦੱਸੋ, ਹੋਰ ਮਾਨ ਤਾਨ ਕਰ ਦਾਂਗੇ ਹਰਪੀ ਭਾਜੀ, ਕੋਈ ਵੀਰ ਭਰਾ ਫੋਨ ਲਾਵੇ।
ਠੀਕ ਹੈ। ਠੀਕ ਆ।
ਹਾਂਜੀ, ਇਹ ਵੀਰ ਜੀ ਤੋਕੜ ਵੱਛੀ, ਇਹਦੇ ਘਰ ਵੀ ਭਾਜੀ ਤੋਂ ਛੇ ਕਿਲੋ।
ਤੇ ਆ ਕਿੰਨਾ ਦੁੱਧ?
ਇੱਧਰ ਵੇਖੋ, ਏਦਾਂ ਹੀ ਜਿੱਦਾਂ ਮਰਜੀ ਕੋਈ ਵੀਰ ਭਰਾ ਥੱਲੇ ਵੜ ਜਾ ਹਰਪੀ ਭਾਜੀ।
ਠੀਕ ਆ।
ਹਾਂਜੀ, ਥਣ ਕਾਹਦਾ ਲੱਗਾ ਇੱਕ ਚੀਜ਼ ਹੀ ਹਰਪੀ ਭਾਜੀ, ਇੱਧਰ ਵੇਖੋ, ਗਾੜ ਨਾ ਗਾੜ ਚੋਲੇ ਕੋ ਵੀਰ, ਪਛਾੜ ਨਾ ਪਛਾੜ ਚੋਲੇ, ਇਹ ਨਾ ਕਵੇ ਵੀ ਲੱਤ ਮਾਰਦੀ ਆ।
ਤੋਰੋ ਫਿਰ ਇਹਨੂੰ। ਬਾਕੀ ਇਹਦਾ ਦੁੱਧ ਵੀ ਸੰਘਣਾ ਨਾ ਵਾ।
ਸੰਘਣਾ ਸੰਘਣਾ ਰੁਪਈ ਭਾਜੀ, ਬੜਾ ਫੈਟ ਵਾਲਾ ਦੁੱਧ।
ਬਾਕੀ ਇਹ ਆ ਵੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜੇ ਦੁੱਧ ਵਾਲੀ ਆ, ਹਰ ਕਿਸੇ ਵੀਡੀਓ 'ਚ ਸਾਡੀ ਹੱਥ ਜੋੜ ਕੇ ਇਹੀ ਬੇਨਤੀ ਹੁੰਦੀ ਆ, ਜਿੱਥੋਂ ਵੀ ਲੈਣਾ ਵਾ ਆਪਣਾ ਦੋ ਟਾਈਮ ਪਸ਼ੂ ਚੋ ਕੇ ਲਿਆ ਕਰੋ, ਨਹੀਂ ਤੇ ਵੀਡੀਓ ਕਾਲ ਤੇ ਚਵਾ ਲਿਆ ਕਰੋ।
ਠੰਡੀ ਬੜੀ ਆ ਰੁਪਈ ਭਾਜੀ ਵੱਛੀ। ਇੱਧਰ ਵੇਖੋ, ਇਹ ਨਾ ਕੋਈ ਵੀਰ ਕਵੇ, ਜਿੱਦਾਂ ਮਰਜ਼ੀ ਬੈਠਾ ਰਵੇ ਕੋਈ ਵੀਰ ਭਰਾ ਥੱਲੇ।
ਲੈ ਜਾਓ।
ਆ ਜਾ ਪੁੱਤ ਓਏ।
ਤੇ ਇਹਦਾ ਫਿਰ ਮੁੱਲ
ਮੁੱਲ ਛੋੜਾ ਹਜ਼ਾਰ ਰੁਪਏ ਭਾਈ ਇਹਦਾ, ਸਤਾਰਾਂ ਹਜ਼ਾਰ ਰੁਪਈਆ।
ਕਿੰਨਾ? ਸਤਾਰਾਂ ਹਜ਼ਾਰ ਆ।
ਹਾਂਜੀ,
ਇਹ ਕਿੰਨੇ ਦੀ ਜੈਸ ਨੋ ਆ?
ਜਿੱਦਾਂ ਕਹਿ ਦੋਗੇ ਦੇ ਦਾਂਗੇ ਵੱਡੇ ਭਾਜੀ।
ਪੰਦਰਾਂ ਦੀ, ਚੌਦਾਂ ਦੀ।
ਹਾਂਜੀ, ਚੌਦਾਂ ਦੀ, ਚੌਦਾਂ ਹਜ਼ਾਰ ਦੀ ਵੱਛੀ ਦੇ ਦਾਂਗੇ ਵੀਰ ਜੀ। ਕੋਈ ਵੀਰ ਭਰਾ ਫੋਨ ਲਾਵੇ, ਖੁੱਲਾ ਮਾਨਤਾਨ ਕਰਾਂਗੇ, ਖੁੱਲੇ ਮਾਨਤਾਨ ਹੋਣਗੇ ਵੱਡੇ ਭਾਜੀ।
ਠੀਕ ਠੀਕ ਆ, ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ।
ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਸੂਈਆਂ ਸਾਈਆਂ ਕੋਈ ਵੀਰ ਭਰਾ ਦੋ ਟਾਈਮ ਤਿੰਨ ਟਾਈਮ ਆਪਣੀ ਚੋ ਕੇ ਖੜੇ, ਤੋਕੜ ਗੱਭਣ ਆਪਣੀ ਚੈੱਕ ਕਰਾ ਕੇ ਵੀਰ ਜੀ ਸਾਡੇ ਘਰੋਂ ਖੜੇ ਕੋਈ ਵੀਰ।
ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।